ਆ ਬਾਈ, ਪਟਿਆਲੇ ਅੱਗ ਲੱਗੀ ਵੀ ਐ, ਅੱਧੇ ਘੰਟੇ ਤੋਂ ਉੱਪਰ ਟਾਈਮ ਹੋ ਗਿਆ ਸਰਹਿੰਦ ਰੋਡ ਤੇ। ਕੋਈ ਉਰੇ ਫਾਇਰ ਬ੍ਰਿਗੇਡ ਵਾਲਾ, ਕੋਈ ਅਫਸਰ ਕੋਈ ਨਹੀਂ ਆਇਆ ਹੈਗਾ ਉਰੇ, ਨਾ ਕੋਈ police ਮੁਲਾਜ਼ਮ ਆਇਆ। ਆ ਲੋਕ ਤਮਾਸ਼ਾ ਦੇਖ ਰਹੇ ਆ ਬਾਈ, ਵੀਡੀਓ ਬਣਾ ਰਹੇ ਆ ਸਾਰੇ। ਆ ਉਰੇ ਝੁੱਗੀਆਂ ਵਾਲੇ ਨੇ ਗਰੀਬ ਬੰਦੇ ਕੋਲ। ਆ punjab sarkar ਭਗਵੰਤ ਮਾਨ ਹੈ ਇਹ। ਲੈ ਬਾਈ, ਆਹ ਦੇਖੋ ਜੀ police ਵਾਲਿਆਂ ਦੇ ਕੰਮ।
ਵੱਡੀ ਉਹ ਨਹੀਂ ਲੈ ਕੇ ਆਏ।
ਆਹ ਫਾਇਰ ਬ੍ਰਿਗੇਡ ਲੈ ਕੇ ਆਏ ਨੇ ਆ ਟੈਂਪੂ 'ਚ ਰੱਖ ਕੇ, ਪਾਣੀ ਵਾਲੀ ਟੈਂਕੀ 1000 ਲੀਟਰ ਵਾਲੀ, 500 ਲੀਟਰ ਵਾਲੀ। ਆ ਹੁਣ ਆਪਣੀਆਂ ਵੀਡੀਓ ਬਣਾ ਕੇ ਪਾਉਣ ਲੱਗੇ ਹੋਏ ਨੇ ਇਹ। ਆ ਆਪਣੀ ਵੀ ਵੀਡੀਓ ਬਣਾਉਣ ਲੱਗੇ ਹੋਏ ਨੇ ਵੀ ਹਾਂ, ਅਸੀਂ ਅੱਗ ਬੁਝਾਉਣ ਆਏ ਆ। ਆ ਫੋਟੋਆਂ ਖਿਚਾਉਂਦਾ ਦੇਖੋ ਮੁਲਾਜ਼ਮ। ਇਹ ਹੈ punjab sarkar ਭਾਈ।
ਜਿੰਨਾ ਟਾਈਮ ਹੋ ਗਿਆ ਨਾ, ਇੰਨਾ ਟਾਈਮ ਤਾਂ ਗੱਡੀਆਂ ਬਹੁਤ ਆ ਜਾਣੀ ਸੀ।
ਉਧਰ ਅੱਗ ਬਹੁਤ ਤੇਜ਼ ਹੋ ਗਈ, ਹਵਾ ਕਰਕੇ ਹੋਰ ਕੰਮ ਖਰਾਬ ਹੈ।
ਸਰਕਾਰ ਦੀ ਗਲਤੀ ਹੈ, ਉਹ ਹਜੇ ਤੱਕ ਵੀ ਨਹੀਂ ਚਾਲੂ ਹੋਇਆ। ਜੇ ਹੁਣ ਆ ਗਈ ਆ ਤਾਂ ਉਹਨੇ ਕੰਮ ਤਾਂ ਕਰਨਾ।
ਬਾਈ ਕੰਮ
ਤਾਂ ਆਵੇ ਨਾ ਆਵੇ, ਗੱਡੀ ਤਾਂ ਖਤਮ ਹੋ ਗਈ। ਹੁਣ ਤਾਂ ਹੁਣ ਕੀ ਆ, ਹੁਣ ਤਾਂ ਆਉਂਦੇ ਨਾ ਆਉਂਦੇ।
ਭਾਜੀ, ਕੰਮ ਕਰਨ ਦੋ ਇਹਨਾਂ ਨੂੰ, ਕੰਮ ਕਰਨ ਦੋ, ਡਿਸਟਰਬੈਂਸ ਹੋਏਗੀ। ਇਹਨਾਂ ਨੂੰ ਕੰਮ ਕਰਨ ਤੋਂ ਪਹਿਲਾਂ ਅੱਗ ਬੁਝਾ।
ਸਰ, ਇਸ ਟਾਈਮ ਸਾਡੇ ਕੋਲ ਕੋਈ 10:50 ਤੇ ਸੂਚਨਾ ਆਈ ਸੀ ਅਨਾਰਦਾਨਾ ਪਾਰਕ ਕੋਲ ਕਿ ਇਸ ਘਰ ਵਿੱਚ ਅੱਗ ਲੱਗੀ ਹੋਈ ਹੈ ਤੇ ਅਸੀਂ ਫਾਇਰ ਟੈਂਡਰ ਲੈ ਕੇ ਉੱਥੇ ਗਏ ਹੋਏ ਸੀਗੇ। ਇੱਕ ਵੀ ਵਿੱਚੋਂ ਹੀ ਨਾਲ ਹੀ ਸੂਚਨਾ ਮਿਲੀ 10:55 ਤੇ ਸਾਡੇ ਕੰਟਰੋਲ ਰੂਮ ਤੇ ਕਿ ਸਰਹਿੰਦ ਰੋਡ ਤੇ ਸਨਰਾਈਜ਼ ਹੋਟਲ ਹੈ, ਉੱਥੇ ਕੋਈ ਚੱਲਦੇ ਟਰੱਕ ਦੇ ਵਿੱਚ ਅੱਗ ਲੱਗ ਗਈ ਹੈ। ਤਾਂ ਅਸੀਂ ਫੌਰੀ ਤੌਰ ਤੇ ਅਨਾਰਦਾਨਾ ਪਾਰਕ ਤੋਂ ਹੀ ਆਪਣੀਆਂ ਟੀਮਾਂ ਨੂੰ ਟਰੱਕ ਕੋਲ ਰਵਾਨਾ ਕੀਤਾ ਤੇ ਮੌਕਾ ਤੇ ਆ ਕੇ ਟਰੱਕ ਤੇ ਅੱਗ ਕਾਬੂ ਪਾਇਆ।
ਕੀ ਕੋਈ ਟਰੱਕ ਦੇ ਵਿੱਚ ਕੀ ਸੀ, ਕਾਰਨਾਂ ਦਾ ਪਤਾ ਲੱਗਿਆ?
ਸਰ, ਕਾਰਨਾਂ ਦਾ ਜਿਹੜਾ ਡਰਾਈਵਰ ਦੇ ਦੱਸਣ ਅਨੁਸਾਰ ਨਾਰਮਲ ਸਪੀਡ ਤੇ ਸੀਗਾ ਤੇ ਟਾਇਰ ਦਾ ਡਰਾਈਵਰ ਸਾਈਡ ਦਾ ਟਰੱਕ ਟਾਇਰ ਫਟ ਗਿਆ, ਜਿਸ ਕਾਰਨ ਗੱਡੀ ਸਾਈਡ ਤੇ ਵੱਜ ਕੇ ਉਹਦਾ ਡੀਜ਼ਲ ਟੈਂਕ ਫਟ ਗਿਆ, ਉਸ ਨਾਲ ਅੱਗ ਲੱਗੀ।
ਜਾਨੀ ਮਾਨੀ ਨੁਕਸਾਨ ਹੋਇਆ?
ਨਹੀਂ, ਜਾਨੀ ਦਾ ਕੋਈ ਨੁਕਸਾਨ ਨਹੀਂ ਹੈ, ਜਾਨੀ ਨੁਕਸਾਨ ਬਚਾ ਦਿੱਤਾ ਗਿਆ ਜੀ। ਬਾਕੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ, ਹਾਲੇ ਅੱਗ ਕੰਟਰੋਲ ਕਰਨ ਤੇ ਪੂਰੀ ਤਰ੍ਹਾਂ ਅੱਗ ਕੰਟਰੋਲ ਕੀਤੀ ਨਹੀਂ ਗਈ।
ਕਿੰਨੀਆਂ ਗੱਡੀਆਂ ਲੱਗੀਆਂ?
ਸਰ, ਇਸ ਵਕਤ ਸਾਡੇ ਕੋਲ ਇੱਕ ਵੱਡਾ ਫਾਇਰ ਟੈਂਡਰ ਤੇ ਇੱਕ ਛੋਟਾ ਫਾਇਰ ਟੈਂਡਰ ਹੀ ਮੌਜੂਦ ਹੈ, ਕਿਉਂਕਿ ਡਿਊ ਟੂ ਕਿਸਾਨੀ ਧਰਨੇ ਦੇ ਕਾਰਨ ਜਿਹੜੇ ਸਾਡੇ ਫਾਇਰ ਟੈਂਡਰ ਸੀਗੇ ਸ਼ੰਭੂ ਬਾਰਡਰ ਵਿਖੇ ਤੈਨਾਤ ਕੀਤੇ ਗਏ ਸਨ ਤੇ ਉੱਥੋਂ ਵੀ ਮੂਵਮੈਂਟ ਅਸੀਂ ਕਰ ਦਿੱਤੀ ਗਈ ਹੈ। ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਅਨੁਸਾਰ ਉੱਥੋਂ ਵੀ ਮੂਵ ਕਰ ਦਿੱਤਾ, ਫਤਿਹਗੜ੍ਹ ਸਾਹਿਬ ਤੋਂ ਮੂਵ ਕਰ ਦਿੱਤਾ ਗਿਆ ਫਾਇਰ ਟੈਂਡਰ, ਤਾਂ ਸਾਡੇ ਕੋਲ ਸਫੀਸ਼ੀਐਂਟ ਫਾਇਰ ਟੈਂਡਰ।
ਵੈਸੇ ਲੋਕਾਂ ਦਾ ਕਹਿਣਾ ਕਿ ਗੱਡੀਆਂ ਕਾਫੀ ਲੇਟ ਪਹੁੰਚੀਆਂ ਨੇ।
ਸਰ, ਮੈਂ ਪਹਿਲਾਂ ਤੁਹਾਨੂੰ ਦੱਸ ਕੇ ਹਟਿਆ, ਅਨਾਰਦਾਨੇ ਪਾਰਕ ਦੇ ਕੋਲ ਇੱਕ ਘਰ ਦੇ ਵਿੱਚ ਅੱਗ ਲੱਗੀ ਹੋਈ ਸੀ, ਜਿਸ ਨੂੰ ਕੰਟਰੋਲ ਕਰਦੇ ਕਰਦੇ ਸਾਡੇ ਕੋਲ ਇਹ ਸੂਚਨਾ ਮਿਲੀ ਤਾਂ ਉਸ ਫਾਇਰ ਟੈਂਡਰ ਨੂੰ ਤੁਰੰਤ ਮੌਕੇ ਤੇ ਰਵਾਨਾ ਕੀਤਾ ਗਿਆ। ਔਰ ਤੁਸੀਂ ਦੇਖ ਰਹੇ ਹੋ ਟ੍ਰੈਫਿਕ ਦੇ ਵਿੱਚ ਟ੍ਰੈਫਿਕ ਦੇ ਕਾਰਨ ਥੋੜਾ ਸਾ ਲੇਟ ਹੋ ਸਕਦਾ, ਅਦਰਵਾਈਜ਼ ਸਾਡਾ ਲੇਟ ਹੋਣ ਦਾ ਕੋਈ ਕਾਰਨ।
ਹੁਣ ਅੱਗ ਤੇ ਕਾਬੂ ਪਾ ਲਿੱਤਾ?
ਆ ਸਰ, 90% ਅੱਗ ਤੇ ਕਾਬੂ ਪਾ ਲਿੱਤਾ ਗਿਆ ਤੇ ਜਿਹੜਾ 5-7% ਰਹਿ ਰਿਹਾ, ਉਹ ਲੇਬਰ ਨੂੰ ਬੁਲਾ ਰਹੇ ਸੀ, ਲੇਬਰ ਖਾਲੀ ਕਰੇਗੀ ਟਰੱਕ ਤੇ ਕੰਟਰੋਲ ਹੋ।
ਭਰਿਆ ਕਾਹਦਾ ਹੋਇਆ ਸੀ ਟਰੱਕ?
ਸਰ, ਮੇਰੇ ਖਿਆਲ ਕਣਕ ਦਾ ਨਾ, ਸੌਰੀ, ਚਾਵਲ ਦਾ।
ਚਾਵਲ।